ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ। ਪਿੰਡ ਕਰਾੜ ਵਾਲੇ ਬਾਈ ਕਰਾਹਾ ਡਿਲੀਵਰ ਕਰ ਰਹੇ ਹਾਂ। ਸਾਈਜ਼ ਆ ਜੀ 8 ਫੁੱਟ ਤੇ 26 ਇੰਚੀ। ਸੋ ਬਹੁਤ ਵਧੀਆ ਫੁੱਲ ਐਂਡ ਹੈਵੀ ਕਰਾਹਾ ਬਣਿਆ ਹੋਇਆ ਇਹ। ਜੇ ਗੱਲ ਕਰੀਏ, ਡਬਲ ਬੀਮ ਦੇ ਵਿੱਚ ਸਪੋਰਟਾਂ ਸਪਾਟਾਂ ਲਾ ਕੇ ਫੁੱਲ ਐਂਡ ਹੈਵੀ ਰੈਡੀ ਕੀਤਾ ਕਰਾਹਾ ਇਹ, ਜਿਹਦਾ ਵਜ਼ਨ ਹੈ 1 ਕੁਇੰਟਲ 85-90 ਕਿਲੋ। ਦਰਅਸਲ ਆਪਣੇ ਕੋਲੇ ਬਾਈ ਕਰਾਹਾ ਰੈਡੀ ਪਿਆ ਸੀ, ਬਾਈ ਇਮੀਡੀਏਟਲੀ ਆਪਣੇ ਕੋਲੇ ਆਏ 2 ਕੁ ਦਿਨ ਪਹਿਲਾਂ। ਸੋ ਬਾਈਆਂ ਨੂੰ ਅੱਜ ਰੈਡੀ ਕਰਕੇ ਡਿਲੀਵਰੀ ਦੇ ਰਹੇ ਹਾਂ ਬਾਈ। ਸੋ ਘੋੜੀ ਵਗੈਰਾ ਵੀ ਇਹਦੇ ਵਿੱਚ ਆਪਾਂ ਚੰਗੀ ਲਾਈ ਹੋਈ ਹੈ ਬਾਈ ਜੀ। ਤੇ ਛੁਰੀ ਵਗੈਰਾ ਦੀ ਗੱਲ ਕਰੀਏ, ਇਹਦੇ ਵਿੱਚ ਸਪੈਸ਼ਲੀ ਛੁਰੀ ਲੱਗਦੀ ਹੈ, ਜਿਹੜੀ ਕਿ ਤਿਆਰ ਹੋ ਕੇ ਆਉਂਦੀ ਹੈ, ਰੈਡੀ ਹੋ ਕੇ ਆਉਂਦੀ ਹੈ। 10 ਗੇਜ ਦੀ ਇਹਦੇ ਵਿੱਚ ਆਪਾਂ ਚਾਦਰ ਲਾਈ ਹੋਈ ਹੈ। ਤੇ ਜਿਹੜਾ ਭਰਾ ਵੀ ਇੰਟਰਸਟਡ ਹੈਗਾ ਕਰਾਹ ਬਣਾਉਣ ਲਈ, ਤਾਂ ਇੱਕ ਵਾਰੀ ਕਰਿਓ ਜਰੂਰ ਵਿਜ਼ਿਟ ਬਾਈ, ਮਿਸਤਰੀ ਲਾਭ ਸਿੰਘ ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ ਬਾਈ। ਬਾਕੀ ਸਕਰੀਨ ਉੱਤੇ ਆਪਣਾ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਬਾਈ ਕਰਾਹਾ ਬੁੱਕ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਬਾਈ ਕਿਸਾਨ ਭਰਾਵਾਂ ਤੱਕ, ਤਾਂ ਜੋ ਦੂਰ ਬੈਠੇ ਭਰਾਵਾਂ ਤੱਕ ਵੀ ਆਪਣਾ ਨੰਬਰ, ਕੰਟੈਕਟ ਨੰਬਰ ਸੌਖਾ ਪਹੁੰਚ ਜੇ, ਤਾਂ ਜੋ ਆਪਣੇ ਨਾਲ ਕੰਟੈਕਟ ਕਰਨਾ ਬਾਈਆਂ ਨੂੰ ਹੋ ਜੇ ਸੌਖਾ। ਸੋ ਕਰਿਓ ਬਾਈ ਲਾਜ਼ਮੀ ਸ਼ੇਅਰ ਦੱਬ ਕੇ ਵੀਡੀਓ ਨੂੰ। ਤੇ ਆਪਣੇ ਪੇਜ ਤੇ ਬਾਈ ਜਿਹੜਾ ਭਰਾ ਪਹਿਲੀ ਵਾਰ ਆਇਆ, ਤੇ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਬਾਈ, ਕਿਉਂਕਿ ਇਦਾਂ ਦੀਆਂ ਅਪਡੇਟਾਂ ਕਰਾਹਿਆਂ ਬਾਰੇ ਆਪਾਂ ਹਰ ਰੋਜ਼ ਆਪਣੇ ਪੇਜ ਦੇ ਉੱਤੇ ਦਿੰਦੇ ਰਹਿੰਦੇ ਹਾਂ। ਸੋ ਕਰਿਓ ਕੰਟੈਕਟ ਬਾਈ, ਸਤਿ ਸ਼੍ਰੀ ਅਕਾਲ।